ਸਰ ਇੱਥੇ ਇਲਾਕੇ ਵੱਲੋਂ ਸਾਡਾ ਕੋਲ ਕੋੜ ਚੜਵਾਜ ਜੀ ਕਿਉਂਕਿ ਗੁਰਦਾਸਪੁਰ ਦੇ ਵਿੱਚ ਡਾਇਲਿਸਿਸ ਦੀਆਂ ਮਸ਼ੀਨਾਂ ਬਹੁਤ ਦੇਰ ਤੋਂ ਖਰਾਬ ਪਈਆਂ ਸਨ ਔਰ ਲੋਕੀ ਬਹੁਤ ਸਫਰ ਕਰ ਰਹੇ ਸਨ ਆ ਡਾਕਟਰ ਮੈਂ ਸੈਂਟਰ 'ਚ ਹੀ ਬੈਠਾ ਔਰ ਕੁਝ ਮਰੀਜ਼ਾਂ ਨੂੰ ਮਿਲਿਆ ਇੱਕ ਪਾੜੇ ਪਿੱਡ ਦਾ ਪੇਸ਼ੈਂਟ ਆ ਜਿਹਨੇ ਦੱਸਿਆ ਕਿ ਮੈਂ ਪਹਿਲਾਂ ਪ੍ਰਾਈਵੇਟ ਹਸਪੀਟਲ ਦੇ ਵਿੱਚ ਡਾਇਲਿਸਿਸ ਕਰਦਾ ਸੀਗਾ ਤੇ ਮੇਰਾ 4 ਤੋਂ 5000 ਰੁਪਿਆ ਖਰਚ ਹੁੰਦਾ ਸੀਗਾ ਸੋ ਤੁਸੀਂ ਗਰਦਾਸਪੁਰ ਦੇ ਵਿੱਚ ਆ ਜਿਹੜੀ ਫੈਸਿਲਿਟੀ ਦਿੱਤੀ ਆ ਤੁਹਾਡਾ ਹਮੇਸ਼ਾ ਅਸੀਂ ਧੰਨਵਾਦੀ ਰਵਾਂਗੇ ਜੀ ਬਹੁਤ ਜ਼ਿਆਦਾ ਮਿਹਨਤ ਕਰਕੇ ਤੁਸੀਂ ਪੰਜਾਬ ਨੂੰ ਸਿਹਤ ਸੇਵਾ ਦੇ ਵਿੱਚ ਲੈ ਕੇ ਜਾ ਰਹੇ ਹੋ ਪਰ ਖਾਸ ਕਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਧੰਨਵਾਦ ਔਰ ਇੱਥੇ ਲੋਕਾਂ ਨੂੰ ਲੋੜ ਸੀ ਇਹ ਸਾਡੇ ਏਰੀਆ ਆਰਥਿਕ ਤੌਰ ਤੇ ਪਛੜਿਆ ਹੋਇਆ ਦਾ ਡਾਕਟਰ ਸਾਹਿਬ ਔਰ ਅੱਜ ਇੱਥੇ ਤੁਸੀਂ ਜਿਹੜੀ ਡਾਲਸਿਸ ਦੀਆਂ 6 ਮਸ਼ੀਨਾਂ ਗਰਦਾਸਪੁਰ ਲਾਈਆਂ ਨੇ ਔਰ ਉਹ ਅਰਦਾਸ ਨੂੰ ਚੋਰੇਲੇ ਵੀ ਤੁਹਾਡਾ ਧੰਨਵਾਦ ਔਰ ਲੋਕਾਂ ਨੂੰ ਬਹੁਤ ਵੱਡੀ ਰਾਹ ਜਿਹੜੀ ਆ ਉਹ ਮਿਲੂਗੀ ਔਰ ਇੱਥੇ ਨਾਲ ਹੀ ਬ ਹਾਂਸ ਫਾਟ ਮੇਰੇ ਸਾਰੇ ਸਾਥੀ ਸਾਡੇ ਪਾਰਟੀ ਦੇ ਆਫਿਸ ਬੇਰਰਸ ਸਾਰੇ ਇੱਥੇ ਮੌਜੂਦ ਨੇ ਅਸੀਂ ਮਿਲ ਕੇ ਡਾਕਟਰ ਸਾਹਿਬ ਇੱਕ ਵਾਰੀ ਫੇਰ ਤੁਹਾਡਾ ਕੋਡ ਕੋਡ ਧੰਨਵਾਦ ਜੀ ਸਤ ਸਤਿ ਸ੍ਰੀ ਅਕਾਲ ਪਰ ਇਹ ਸਲੋਧਰਾ ਰਾਇਡ ਐਂਡ ਭਾਰਤ ਦੇ ਕਾਸਪਰਸ਼ਲ ਸਿਟੀ ਬ੍ਰਾਂਚ ਗੁਰਦਾਸਪੁਰ ਅੱਜ ਸਾਨੂੰ ਇੱਥੇ ਆ ਕੇ ਇਹ ਜਾਣਨ ਦਾ ਮੌਕਾ ਮਿਲਿਆ ਕਿ ਡਾਇਲਿਸਿਸ ਦੀਆਂ ਮਸ਼ੀਨਾਂ ਜਿਹੜੀਆਂ ਸ਼੍ਰੀਮਾਨ ਰਗਮਨ ਬੈਲ ਜੀ ਦੇ ਸਦਕਾ ਉਹਨਾਂ ਦੇ 6 ਮਸ਼ੀਨਾਂ ਇੱਥੇ ਲੱਗੀਆਂ ਵਾ ਇਹ ਲਗਾਤਾਰ ਰਮਨ ਜੀ ਜਿਹੜਾ ਇਹ ਉਪਰਾਲਾ ਕਰ ਰਿਹਾ ਹੈ ਸ਼ਹਿਰ ਦੀਆਂ ਤੇ ਸਟੇਟ ਦੇ ਸਾਰੀਆਂ ਹੈਲਥ ਦੀਆਂ ਜਿਹੜੀਆਂ ਉਹਨੂੰ ਇੰਪਰੂਵ ਕਰਨ ਵਾਸਤੇ ਗੁਰਦਾਸਪੁਰ ਦੇ ਵਿੱਚ ਜਿੱਦਾਂ ਦੱਸਿਆ ਵਾ ਕਿ ਕੋਈ ਵੀ ਡੈਲਿਸਦਾ ਉਪਰਾਲਾ ਨਹੀਂ ਸੀਗਾ ਮਸ਼ੀਨਾ ਨਹੀਂ ਸੀਗੀਆਂ ਸਿਵਲ ਸਰਜਨ ਸਾਹਿਬ ਨੇ ਵੀ ਦੱਸਿਆ ਕਿ ਲੋਕਾਂ ਨੂੰ ਅੰਮ੍ਰਿਤਸਰ ਜਾਂ ਪਠਾਨਕੋਟ ਜਾਣਾ ਪੈਂਦਾ ਸੀਗਾ ਔਰ ਅੱਜ ਜਿਹੜਾ ਇੱਥੇ ਆ ਕੇ ਬਹੁਤ ਵਧੀਆ ਲੱਗਾ ਕਿ 6 ਮਸ਼ੀਨਾ ਜੜੀਆਂ ਲੱਗੀਆਂ ਅੰਦਰ ਆਹੀ ਦੇਖਿਆ ਸਿਸਟਮ ਬਹੁਤ ਵਧੀਆ ਚਾਰ ਪੇਸ਼ੈਂਟ ਵੀ ਲੱਗ ਰਹੇ ਐਦਾ ਫਾਇਦਾ ਜਿਹੜਾ ਵਾ ਗੁਰਦਾਸਪੁਰ ਸ਼ਹਿਰ ਦੇ ਇਲਾਵਾ ਆਸ-ਪਾਸ ਦੇ ਜਿੰਨੇ ਵੀ ਪਿੰਡਾਂ ਦਾ ਉਹਨਾਂ ਨੂੰ ਲੋਕਾਂ ਨੂੰ ਹੋਏਗਾ ਗਰੀਬ ਲੋਕਾਂ ਨੂੰ ਹੋਏਗਾ ਜੀ ਸਰ ਔਰ ਜਿਹੜਾ ਸਾਡੇ ਗੁਰਦਾਸਪੁਰ ਵਾਸੀਆਂ ਲਈ بڑا ਹੀ ਤਬਾ ਉਹ ਵਾਲਾ ਦਿਨ ਹੈ ਕਿ ਅੱਜ ਸਾਡੇ ਮਾਨਯੋਗ ਚੇਅਰਮੈਨ ਸਾਡੇ ਰਵਤਬਾਹਲ ਜੀ ਔਰ ਸਾਡੇ ਸਿਹਤ ਮੰਤਰੀ ਬਲਬੀਰ ਸਿੰਘ ਜੀ ਕਰਕੇ ਅੱਜ ਜਿਹੜਾ ਸਾਡੇ 6 ਜਿਹੜੀਆਂ ਡੈਂਸਿਸ ਚੀਨਾ ਜਿਹੜੀਆਂ ਗੁਰਦਾਸਪੁਰ ਵਿੱਚ ਹੈ ਜਿਹੜੀਆਂ ਲੱਗੀਆਂ ਔਰ ਇੱਕ ਇਹਨਾਂ ਦੱਸਣ ਵਾਲੀ ਗੱਲ ਇਹ ਹੈ ਕਿ ਜਿਹੜਾ ਡੈਂਸਿਸ ਜਿਹੜਾ ਹੈਗਾ ਇੱਕ ਬੜਾ ਕੋਸਟਲੀ ਕੰਮ ਹੈ ਜਿਹਦੇ ਕਰਕੇ ਬਹੁਤ ਸਾਰੇ ਲੋਕ ਸੀਗੈਣੇ ਦੇ ਗਰੀ ਸੀ ਕਈ ਆਪਣੇ ਡੈਂਸਿਸ ਇੱਕ ਇੱਕ ਦੋ ਦੋ ਮਿਸ ਵੀ ਕਰ ਦਿੰਦੇ ਸੀ ਕਿਉਂਕਿ ਇਹਦੀ ਕੋਸਟ ਫੈਕਟਰ ਬਹੁਤ ਜ਼ਿਆਦਾ ਹੈ ਇਦੇ ਵਿੱਚ ਮੈਂ ਵੀ ਜਾਣ ਨੂੰ ਪਤਾ ਵੀ ਤਕਰੀਬਨ ਕਈ ਵਾਰ ਮਹੀਨੇ ਦਾ 40 40 50 50 ਹਜ਼ਾਰ ਰੁਪਿਆ ਵੀ ਦੀ ਕਾਸਟ ਆ ਜਾਂਦੀ ਹੈ ਤੇ ਨਾਰਮਲ ਰੁਟੀਨ ਦੇ ਵਿੱਚ ਵੀ ਜਿਹੜਾ ਹੈ ਹਰ ਮਹੀਨੇ 25 30 ਹਜ਼ਾਰ ਰੁਪਿਆ ਦੀ ਕੀਮਤ ਜਿਹੜੀ ਲੱਗ ਜਾਂਦੀ ਹੈ ਹੁਣ ਦੇਖੋ ਵੀ ਇਹ ਕਿੰਨਾ ਵਧੀਆ ਹੈ ਸਰਕਾਰ ਵੱਲੋਂ ਪ੍ਰਾਲਾ ਹੈ ਔਰ ਚੇਅਰਮੈਨ ਸਾਹਿਬ ਦਾ ਇਹ ਆਪਣੇ ਵੱਲੋਂ ਬਹੁਤ ਦੇਰ ਦਾ ਚੱਲ ਰਿਆ ਸੀ ਕਿ ਇਹਨੂੰ ਇੱਥੇ ਅਸੀਂ ਇਹ ਕਰਨਾ ਹੀ ਕਰਨਾ ਹੈ ਔਰ ਅਖੀਰ ਦੇ ਵਿੱਚ ਅਲਟੀਮੇਟਲੀ ਜਿਹੜਾ ਇਹ ਕੰਮ ਜਿਹੜਾ ਸਾਡਾ ਸਕਸੈਸਫੁਲ ਹੋਇਆ ਔਰ ਸਾਡੀਆਂ 6 ਮਸ਼ੀਨਾਂ ਜਿਹੜੀਆਂ ਇੱਥੇ ਲੱਗੀਆਂ ਔਰ ਜਿਹਦੇ ਵਿੱਚ ਹਰ ਇੱਕ ਪੇਸ਼ੈਂਟ ਨੂੰ ਵੀ ਘੱਟੋ ਘੱਟ ਮਹੀਨੇ ਦਾ 25-30 ਹਜ਼ਾਰ ਰੁਪਏ ਦਾ ਬਚਾਅ ਹੋਏਗਾ ਦੂਰ ਨਹੀਂ ਜਾਣਾ ਪਏਗਾ ਇੱਥੇ ਰਹਿਣਾ ਪਏਗਾ ਇਸ ਤਰ੍ਹਾਂ ਪਹਿਲਾਂ ਹੀ ਦੱਸਿਆ ਵੀ ਸਾਨੂੰ ਕੁਝ ਬਿਮਾਰੀਆਂ ਜਿਹੜੀਆਂ ਖਾਸ ਕਰਕੇ ਆਪਣਾ ਬਲੱਡ ਪ੍ਰੈਸ਼ਰ 슈ਗਰ ਕੁਝ ਹੋਰ ਜਿਹੜੀਆਂ ਆਪਣੀ ਲਾਈਫ ਸਟਾਈਲ ਇਹਨਾਂ ਨੂੰ ਚੇਂਜ ਕਰਨਾ ਚਾਹੀਦਾ ਹੈ ਔਰ ਮੈਨੂੰ ਵੀ ਨੁਦਾਸਰਵਾਸੀਆਂ ਨੂੰ ਇਹ ਵੀ ਪੀਲ ਹੈ ਕਿ ਜਿਹੜੇ ਇੱਧਰ ਉੱਧਰ ਆਪਣੇ ਪ੍ਰਾਈਵੇਟ ਸੈਂਟਰਾਂ 'ਚ ਜਾਂਦੇ ਆ ਬਹੁਤ ਸਾਰੇ ਪੈਸੇ ਆਪਣੇ ਖਰਚਦੇ ਆ ਔਰ ਬਹੁਤ ਸਾਰੇ ਕਈ ਖਰਚ ਵੀ ਨਹੀਂ ਪਾਉਂਦੇ ਔਰ ਡਾਇਲਿਸਿਸ ਕਰਵਾਉਂਦੇ ਵੀ ਨਹੀਂ ਜਿਹਦੇ ਕਰਕੇ ਆਪਣੇ ਤਕੀਰ ਦੇ ਉੱਤੇ ਆਪਣੇ ਬੜੀਆਂ ਪ੍ਰੋਬਲਮਾਂ 'ਚ ਫਸ ਜਾਂਦੇ ਆ ਸੋ ਸਾਰੇ ਜਣੇ ਆਪਣੇ ਸਮੇਂ ਸਿਰ ਆਣ ਆਪਣਾ ਡਾਇਲਿਸਿਸ ਕਰਵਾਉਣ ਔਰ ਇਹ ਜਿਹੜੀ ਸਹੂਲਤ ਹੈ ਸਰਕਾਰ ਵੱਲੋਂ ਸਿਹਤ ਵਿਭਾਗ ਵੱਲੋਂ ਸਾਡੇ ਮਾਨਯੋਗ ਚੇਅਰਮੈਨ ਸਾਹਿਬ ਨੇ ਜਿਹੜੀ ਇੰਨੀ ਕੋਸ਼ਿਸ਼ ਕੀਤੀ ਹੈ ਜਿਹੜੀ ਐਸ ਵਲੇ ਲੰਘ ਲਈ ਹੈ ਇਹਦਾ ਫਾਇਦਾ ਉਠਾਓ ਔਰ ਸਾਰੇ ਆ ਵੀ ਇਹੀ ਹੈ ਕਿ ਇਹ ਸਾਰੇ ਜਿਹੜੇ ਲੋਕ ਹੈ ਗੁਰਦਾਸਪੁਰ ਦੇ ਇਹ ਸਾਰੇ ਬਹੁਤ ਹੀ ਜਿਆਦਾ ਵਧਾਈ ਦੇ ਯੋਗ ਹਨ ਸਰ ਦੱਸਦੇ ਜੀ ਅੱਜਵਾਰੀ ਦੇਖੋ ਜੀ ਅੱਜ ਗੁਰਦਾਸਪੁਰ ਇਲਾਕੇ ਲਈ ਮੈਂ ਸਮਝਦਾ ਕਿ ਬਹੁਤ ਤਾਰਸ ਦੀ ਗੱਲ ਹੈ ਔਰ ਜਿਹੜਾ ਇੱਕ ਬੜੀ ਪੁਰਾਣੀ ਮੰਗ ਸੀ ਕਿ ਇੱਥੇ ਜਿਹੜਾ ਡਾਲਸਿਸ ਸੀ ਗਿਆ ਉਹਦੇ ਵਾਸਤੇ ਲੋਕਾਂ ਨੂੰ ਪ੍ਰਾਈਵੇਟ ਹਸਪੀਟਲ ਦੇ ਵਿੱਚ ਜਾ ਕੇ ਵੱਡੀ ਰਾਸ਼ੀ ਖਰਚ ਕਰਨੀ ਪੈਂਦੀ ਸੀ ਔਰ ਲੋਕ ਬਾਹਰ ਕਰਦੇ ਸੀ ਖਰਚ ਬਾਹਰ ਹੁੰਦੇ ਸੀ ਅੱਜ ਅਗਵੰਦ ਮਾਨ ਜੀ ਦੀ ਸਰਕਾਰ ਨੇ ਡਾਕਟਰ ਬਲਬੀਰ ਸਿੰਘ ਜਿਹੜੇ ਸਾਡੇ ਹੈਲਥ ਮਿਨਿਸਟਰ ਨੇ ਉਹਨਾਂ ਨੇ ਅੱਜ ਗੁਰਦਾਸਪੁਰ ਫਿਰੋਜ਼ਪੁਰ ਔਰ ਮੁਖਸਰ ਸਾਹਿਬ ਦੇ ਵਿੱਚ ਹੰਸ ਫਾਊਂਡੇਸ਼ਨ ਦੀ ਕੋਲਾਬੋਰੇਸ਼ਨ ਦੇ ਨਾਲ ਗੁਰਦਾਸਪੁਰ ਚ 6 ਡਾਲਸਿਸ ਮਸ਼ੀਨਾਂ ਜਿਹੜੀਆਂ ਨੇ ਉਹ ਲੱਗ ਗਈਆਂ ਨੇ ਤੁਸੀਂ ਜਾ ਕੇ ਦੇਖੋ ਮਰੀਜ਼ਾਂ ਦਾ ਡਾਲਸਿਸ ਜਿਹੜਾ ਹੋ ਰਿਹਾ ਔਰ ਇੱਥੇ ਕਈ ਐਸੇ ਮਰੀਜ਼ ਨੇ ਇਹਨਾਂ ਦਾ ਤੀਜਾ ਡਾਲਸਿਸ ਆ ਕਿਸੇ ਚੌਥਾ ਕਿਸੇ ਦਾ ਦੂਜਾ ਔਰ ਬਹੁਤ ਸਾਰੇ ਮਰੀਜ਼ ਐਸੇ ਨੇ ਜਿਹੜੇ ਪਹਿਲਾਂ ਪ੍ਰਾਈਵੇਟ ਹਸਪੀਟਲ ਜਾਂਦੇ ਸੀ ਔਰ ਇੱਥੇ ਇੱਕ ਸਾਡੇ ਕੋਲ ਮਰੀਜ਼ ਆਇਆ ਜਿਹੜਾ ਗੁਰਦਾਸਪੁਰ ਦੇ ਪੇਟ 파ੜੇ ਦੋ ਮਰੀਜ਼ ਆ ਔਰ ਉਹਨੂੰ ਪ੍ਰਾਈਵੇਟ ਤੇ ਜਾ ਕੇ 4 ਤੋਂ 5000 ਰੁਪਏ ਖਰਚਣਾ ਪੈਂਦਾ ਸੀਗਾ ਔਰ ਅੱਜ ਇਹ ਨਾਲ ਸਿ ਜਿਹੜਾ ਸਿਵਲ ਹਸਪੀਟਲ ਗੁਰਦਾਸਪੁਰ ਦਾ ਪੱਤਰੀ ਆ ਉੱਥੇ ਫ੍ਰੀ ਹੋ ਰਿਹਾ ਤੇ ਤੋਂ ਸਭ ਤੋਂ ਪਹਿਲਾਂ ਮੈਂ ਮਾਰੀਓ ਬੋਕ ਪੱਤਰੀ ਬਗਨਤ ਮਾਨ ਜੀ ਦਾ ਔਰ ਡਾਕਟਰ ਮਨਜੀਤ ਸਿੰਘ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਜਿਨਾਂ ਨੇ ਗੁਰਦਾਸਪੁਰ ਡਿਸਟ੍ਰਿਕਟ ਹਸਪੀਟਲ ਨੂੰ ਚੁਣਿਆ ਚੁਣ ਕੇ ਪਿਆਰੇ 6 ਮਸ਼ੀਨਾਂ ਜਿਹੜੀਆਂ ਨੇ ਇੰਸਟਾਲ ਹੋ ਗਈਆਂ ਨੇ ਮਸ਼ੀਨਾਂ ਚੱਲੀਆਂ ਸ਼ੁਰੂ ਹੋ ਗਈਆਂ ਨੇ ਔਰ ਇਹਦੇ ਨਾਲ ਟੋਟਲ ਟ੍ਰੀਟਮੈਂਟ ਜਿਹੜਾ ਉਹ ਫ੍ਰੀ ਕੀਤਾ ਜਾਊਗਾ ਸਿਰਫ ਮਸ਼ੀਨ ਜਿਹੜੀ ਆ ਉਹਦੀ ਸਾਂਭ ਸੰਭਾਲ ਡਾਕਟਰ ਦਵਾਈਆਂ ਉਹ ਸਭ ਫਾਊਂਡੇਸ਼ਨ ਵੱਲੋਂ ਹੋਣਗੀਆਂ ਸਿਰਫ ਤੇ ਸਿਰਫ ਪੇਸ਼ੈਂਟ ਜਿਹੜਾ ਉਹ ਦਿੱਤਾ ਜਾਊਗਾ ਉਹਨਾਂ ਦੇ ਨਾਲ ਇੱਕ ਬਹੁਤ ਵੱਡੀ ਰਾਹ ਜਿਹੜੀ ਆ ਇਲਾਕੇ ਨੂੰ ਮਿਲਣ ਜਾ ਰਹੀ ਆ ਮੈਂ ਅੱਜ ਸਾਡੇ ਵਿੱਚ ਭਾਰਤ ਵਿਕਾਸ ਪਰਿਸ਼ਦ ਦੇ ਅਹੁਦੇਦਾਰ ਉਹਨਾਂ ਦੇ ਦੋਨੋਂ ਬ੍ਰਾਂਚਾਂ ਦੇ ਆਫਿਸ ਬੀਨਰ ਪ੍ਰਧਾਨ ਸਾਹਿਬ ਵੀ ਇੱਥੇ ਨੇ ਭਾਰਤ ਵਿਕਾਸ ਪਰਿਸ਼ਦ ਜਿਹੜੀ ਆਪ ਸਿਹਤ ਸੇਵਾ ਦੇ ਵਿੱਚ ਬਹੁਤ ਕੰਮ ਕਰ ਰਹੀ ਆ ਉਹਨਾਂ ਦੀ ਬੜੇ ਲੰਬੇ ਸਮੇਂ ਤੋਂ ਚਿੰਤਤ ਸਨ ਕਿ ਗੁਰਦਾਸਪੁਰ ਦੇ ਵਿੱਚ ਡਾਇਲਿਸਿਸ ਦੀ ਮੁਸ਼ਕਲ ਆ ਰਹੀ ਆ ਪਰ ਮੈਨੂੰ ਅੱਜ ਦੱਸਦਿਆਂ ਖੁਸ਼ੀ ਆ ਕਿ ਜਿਹੜੀ ਉਹਨਾਂ ਦੀ ਚਿੰਤਾ ਸੀ ਐਨ ਜੀਓ ਦੀ ਅੱਜ ਉਹ ਸਰਕਾਰ ਨੇ ਪੂਰੀ ਕੀਤੀ ਆ ਸੋ ਮੇਰੇ ਨਾਲ ਡਾਕਟਰ ਵੀ ਇੱਥੇ ਨੇ ਉਹਨਾਂ ਦੇ ਸਟਾਫ ਸਾਰੇ ਇੱਥੇ ਆ ਸਾਡੇ ਸਭਨਾਂ ਸਮਝੋ ਅਸੇਬੋਲਰ ਬਾਕੀ ਪ੍ਰੋਗਰਾਮ ਆਫੀਸਰ ਡਾਕਟਰ ਸਾਹਿਬਾਨ ਅਰ ਮੇਰੇ ਪਾਰਟੀ ਦੇ ਆਫਿਸ ਮੈਂਬਰ ਸਾਰੇ ਲੀਡਰ ਸਾਹਿਬਾਨ ਸੋ ਮੈਂ ਅੱਜ ਇਸ ਗੱਲ ਦੀ ਤਸੱਲੀ ਮਹਿਸੂਸ ਕਰ ਰਿਹਾ ਕਿ ਜਿਹੜੇ ਵਾਅਦੇ ਭਗਵੰਤ ਮਾਨ ਜੀ ਦੀ ਸਰਕਾਰ ਨੇ ਲੋਕਾਂ ਨਾਲ ਕੀਤੇ ਸੀਗੇ ਕਿ ਅਸੀਂ ਸਿਹਤ ਸੇਵਾਵਾਂ ਨੂੰ ਇੱਕ ਉੱਚੀ ਮਿਆਰੀ ਸੇਵਾ ਬਣ ਦੇਵਾਂਗੇ ਅੱਜ ਬਰਦਾਸ਼ਪੁਰ ਦੇ ਵਿੱਚ ਉਹ ਪੂਰੀ ਹੁੰਦੀਆਂ ਨਜ਼ਰ ਆ ਰਹੀਆਂ ਨੇ ਫੁਰ ਡਾਇਲਿਸਿਸ ਵਾਸਤੇ ਬਾਹਰ ਜਾਣ ਦੀ ਲੋੜ ਨਹੀਂ ਪਰ ਮੈਂ ਅੱਜ ਆਵਾਮ ਨੂੰ ਇਹ ਕਿਹਦੀ ਬੇਨਤੀ ਕਰੂੰਗਾ ਕਿ ਜਿਹੜੇ ਗੁਰਦੇ ਖਰਾਬ ਹੁੰਦੇ ਨੇ ਜਾਂ ਹਾਰਟ ਤੇ ਉੱਪਰ ਅਸਰ ਹੁੰਦਾ ਇਹਦੀ ਪਹਿਲਾਂ ਪ੍ਰੀਕਾਸ਼ਨ ਲਈ ਜਾਵੇ ਇਹਦਾ ਮੇਨ ਕਾਰਨ ਇਹ ਆ ਕਿ ਜਿਹੜਾ ਸਾਡਾ 슈ਗਰ ਲੈਵਲ ਵਧਦਾ ਜਾਂ ਬਲੱਡ ਪ੍ਰੈਸ਼ਰ ਵਧਦਾ ਉਹਦੇ ਨਾਲ ਇਹ ਜ਼ਿਆਦਾ ਪ੍ਰੋਬਲਮਸ ਹੁੰਦੀਆਂ ਨੇ ਸੋ ਆਪਣੇ ਆਪ ਨੂੰ ਉਸ ਸਿਚੁਏਸ਼ਨ ਤੋਂ ਕੱਢਾ ਜਾਣ ਦੀਏ ਜਿਹੜੇ ਜਿਹੇ ਇਨਸਾਨ ਨੂੰ ਡਿਟੈਕਟ ਹੋ ਜਾਏ ਆਪਣਾ ਬਲੱਡ ਸ਼ੂਗਰ ਰੈਗੂਲਰ ਕਰਾਏ ਜਿਹੜਾ ਸ਼ੂਗਰ ਲੈਵਲ ਵਾਤਾ ਉਨੂੰ ਕੰਟਰੋਲ ਕਰੇ ਜਿਹੜਾ ਬੀਪੀ ਆ ਉਹਨੂੰ ਕੰਟਰੋਲ ਕਰੇ ਤਾਂ ਕਿ ਲੋੜ ਹੀ ਨਾ ਪਵੇ ਪ੍ਰਵੇਸ਼ਵਰ ਲੋੜ ਹੀ ਨਾ ਪਵੇ ਡਾਇਲਿਸਿਸ ਦੀ ਜਿਆਦੀ ਹੈ ਜੇ ਅਸੀਂ ਪਹਿਲਾਂ ਉਹ ਪ੍ਰੀਕਾਸ਼ਨਸ ਜਿਹੜੀਆਂ ਨੇ ਉਹ ਲੈ ਲਈਏ ਸੋ ਇਹੋ ਹੀ ਇੱਕ ਵਾਰੀ ਫੇਰ ਦਿਲ ਦੀਆਂ ਗਰਾਈਆਂ ਤੋਂ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਖਾਲਸਾ ਸਤਿਯਾ ਡਾਕਟਰ ਬੀਜੀ ਦਾ ਭਗਵੰਤ ਮਾਨ ਜੀ ਦਾ ਸਾਰਿਆਂ ਦਾ ਕੋਟ ਕੋਟ ਧੰਨਵਾਦ